ਸਤਿ ਸ੍ਰੀ ਅਕਾਲ ਜੀ। ਆਪਣੀ ਵੀਡੀਓ ਦੇਖ ਰਹੇ ਸਾਰੇ ਸੱਜਣ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਗੱਲ ਕਰ ਰਿਹਾ ਕਣਕ ਦੀ ਜੀ ਅੱਜ। ਤੁਸੀਂ ਦੇਖੋ ਕਿ ਕਿਸਾਨ ਪਹਿਲਾਂ ਜ਼ਮੀਨ ਨੂੰ ਤਿਆਰ ਕਰਕੇ ਕਣਕ ਬੀਜਦਾ ਹੈ ਨਾ। ਕਣਕ ਦੇ ਰੇਟ ਤੋਂ ਗੱਲ ਕਰਨ ਲੱਗਿਆ ਇਹ ਮੈਂ। ਇਸ ਵਾਰ ਕਣਕ ਦੇ ਰੇਟ ਤਕਰੀਬਨ ਤਕਰੀਬਨ 3200-3300 ਤੱਕ ਜਾ ਆਈ ਕਣਕ, ਬਹੁਤ ਰੇਟ ਹੋਏ ਨੇ। ਪਰ ਕਿਸਾਨ ਦੀ ਕਣਕ ਵਿਕੀ ਆ ਜੋ ਮੰਨ ਲਾ ਇੱਕ, ਉਹ ਵਿਕੀ ਆ 2275 ਕੁ ਰੁਪਏ ਦੇ ਕਰੀਬ ਵਿਕੀ ਸੀ ਪਿਛਲੇ ਸਾਲ। ਇੱਕ ਕੁਆਂਟਲ ਦਾ ਰੇਟ 2275 ਕੁ ਰੁਪਏ ਸੀਗਾ। ਪਰ ਹੁਣ ਤੁਸੀਂ ਦੇਖੋ ਵੀ ਕਿੰਨੀ ਲੁੱਟ ਆ, ਹੈ ਨਾ। ਜਿਸ ਕਿਸਾਨ ਨੇ ਕਣਕ ਬੀਜੀ, ਉਹਨੂੰ ਪਾਲਿਆ, ਹੈ ਨਾ, ਵੱਢਿਆ, ਫਿਰ ਮੰਡੀ 'ਚ ਲੈ ਕੇ ਗਿਆ, ਉਹਨੂੰ ਤਾਂ ਮੁੱਲ ਮਿਲਿਆ 2275 ਰੁਪਏ। ਅਤੇ ਜਿਸ ਵਪਾਰੀ ਨੇ ਉੱਥੋਂ ਖਰੀਦੀ, ਉਹਨਾਂ ਨੇ ਮੰਨ ਲਓ ਕਿ ਖਰੀਦ ਕੇ ਉਸ ਟਾਈਮ ਹੀ ਇੱਕ ਤਰ੍ਹਾਂ ਡਬਲ ਕਰ ਲਏ ਪੈਸੇ। 1000-1100 ਰੁਪਈਆ ਪ੍ਰੋਫਿਟ ਕਰਿਆ ਕੁਆਂਟਲ ਮਗਰ। 100 ਕੁਆਂਟਲ ਕਣਕ ਆ ਤਾਂ ਲੱਖ ਸਵਾ ਲੱਖ ਰੁਪਈਆ ਪ੍ਰੋਫਿਟ ਹੋਇਆ ਇੱਕ ਵਪਾਰੀ ਨੂੰ, ਹੈ ਨਾ। ਜਦ ਕਿ ਉਗਾਉਣ ਵਾਲੇ ਕਿਸਾਨ ਨੂੰ, ਫਸਲ ਪੈਦਾ ਕਰਨ ਵਾਲੇ ਨੂੰ ਇੰਨਾ ਪ੍ਰੋਫਿਟ ਨਹੀਂ ਹੁੰਦਾ ਜਿੰਨਾ ਕਿ ਵਪਾਰ ਕਰਨ ਵਾਲੇ ਨੂੰ ਹੋ ਰਿਹਾ, ਜਿਹੜਾ ਵਪਾਰੀ ਆ। ਇਹ ਮੰਨ ਲਓ ਕਿ ਮੈਨੂੰ ਤਾਂ ਕੋਈ ਜ਼ਿਆਦਾ ਵਧੀਆ ਲੱਗਦਾ ਨਹੀਂ ਹੈਗਾ ਕਿ ਹਾਂ ਵੀ ਮੈਨੂੰ ਕੋਈ ਐਡਾ ਖਾਸ ਉਹ ਲੱਗਿਆ ਨਹੀਂ ਕਿ ਜ਼ਿਮੀਂਦਾਰ ਦੇ ਪੱਲੇ ਕੁਛ ਪੈ ਰਿਹਾ। ਜ਼ਿਮੀਂਦਾਰ ਤਾਂ ਵਿਚਾਰਾ ਮੰਨ ਲਓ ਕਿ ਰਾਤ ਨੂੰ ਕਣਕਾਂ ਨੂੰ ਪਾਣੀ ਲਾ ਕੇ, ਦਿਨ ਰਾਤ, ਹੈ ਨਾ, ਉਹਦੀ ਸੇਵਾ ਕਰਕੇ, ਉਹਦੀ ਸੇਵਾ ਸੰਭਾਲ ਕਰਕੇ, ਕਦੇ ਉਹ 'ਚ ਦਵਾਈਆਂ ਦਾ ਛਿੜਕਾਅ ਕਰਦਾ ਜਾਂ ਰੇਹ ਪਾਉਂਦਾ, ਹੈ ਨਾ। ਕਿੰਨੀ ਮਿਹਨਤ ਕਰਨ ਤੋਂ ਬਾਅਦ ਉਹਨੂੰ ਤਾਂ ਮੁੱਲ ਮਿਲਦਾ ਸਿਰਫ ਇੱਕ ਕੁਆਂਟਲ ਦਾ 2275, ਅਤੇ ਇੱਕ ਵਪਾਰੀ ਉਸ ਮੰਡੀ 'ਚੋਂ ਖਰੀਦ ਕੇ ਉਹਨੂੰ ਉਹ ਸਿੱਧਾ ਸਿੱਧਾ 1100 ਰੁਪਈਆ ਕੁਆਂਟਲ ਮਗਰ ਬਚਾ ਰਿਹਾ, ਜਾਣੀ ਕਿ ਡੁੱਡਾ ਹੋ ਗਿਆ, ਹੈ ਨਾ। ਤੁਸੀਂ ਹੁਣ ਦੇਖ ਲਓ ਵੀ ਉਹਨੇ ਉਹਦੇ 'ਚੋਂ ਜ਼ਿਮੀਂਦਾਰ ਦੇ ਖਰਚੇ ਵੀ ਕੱਢਣੇ ਨੇ ਅਤੇ ਰੇਹ ਦਾ, ਦਵਾਈਆਂ ਦਾ ਮੁੱਲ ਵੀ ਕੱਢਣਾ, ਹੈ ਨਾ, ਫਿਰ ਜਾ ਕੇ ਉਹਦੀ ਬਚਤ ਜੋ ਬਚਦੀ ਆ ਉਹਨੂੰ ਮਿਲਣੀ ਆ। ਅਤੇ ਦੂਜੀ ਗੱਲ, ਸਰਕਾਰਾਂ ਮੌਕੇ 'ਤੇ ਖਰੀਦ ਨਹੀਂ ਕਰਦੀਆਂ, ਕਹਿ ਦਿੰਦੀਆਂ ਨੇ ਇਹਦੀ ਨਮੀ ਜ਼ਿਆਦਾ ਆ, ਇਹਦਾ ਮੋਇਸਚਰ ਜ਼ਿਆਦਾ ਆ, ਹੈ ਨਾ। ਜ਼ਿਮੀਂਦਾਰ ਕਿੱਧਰ ਜਾਵੇ ਯਾਰ, ਮੈਨੂੰ ਇਹ ਸਮਝ ਨਹੀਂ ਲੱਗੀ ਅੱਜ ਤੱਕ। ਉਹੀ ਕਣਕ, ਜਿਸ ਕਣਕ ਨੂੰ ਖਰੀਦਣ ਵੇਲੇ ਬਹੁਤ ਜ਼ਿਆਦਾ ਨਖਰੇ ਕੀਤੇ ਜਾਂਦੇ ਨੇ, ਉਹਦੇ 'ਚ ਕਮੀਆਂ ਕੱਢੀਆਂ ਜਾਂਦੀਆਂ ਨੇ, ਉਹੀ ਕਣਕ ਜਦੋਂ ਇੱਕ ਵਪਾਰੀ ਖਰੀਦ ਲੈਂਦਾ ਤਾਂ ਉਹ ਕਣਕ ਬਹੁਤ ਵਧੀਆ ਬਣ ਜਾਂਦੀ ਆ। ਉਹਨੂੰ ਬਹੁਤ ਸਾਰੇ ਨਾਮ ਵੀ ਦਿੱਤੇ ਜਾਂਦੇ ਨੇ, MP ਦੀ ਕਣਕ ਵੀ ਬਣਾ ਦਿੱਤਾ ਜਾਂਦਾ। ਕੋਈ ਦੇਖ ਕੇ ਆਇਆ ਕਿ MP ਤੋਂ ਕਣਕ ਆਉਂਦੀ ਆ? ਸਰਸਵਤੀ ਕਣਕ, ਕਿੰਨੀਆਂ ਹੀ ਕਣਕਾਂ ਹਨ, ਚੱਕੀ ਵਾਲੇ ਆਪਣਾ ਨਾਮ ਲਿਖ ਕੇ ਆਪਣੀ ਮਸ਼ਹੂਰੀ ਕਰਦੇ ਨੇ, ਪਰ ਉਹਨੂੰ ਪੈਦਾ ਕਰਨ ਵਾਲਾ ਕਿਸਾਨ ਆ।
ਕਿਸਾਨ ਦੇ ਨਾਲ ਮੰਨ ਲਓ ਕਿ ਕਈ ਵਾਰ ਕੁਦਰਤ ਵੀ ਕਹਿਰ ਕਰ ਦਿੰਦਾ। ਆਹ ਦੇਖ ਲਓ ਕਿ ਹੁਣ ਕਣਕ ਇਹ ਨਿਸਰੀ ਹੋਈ ਆ ਬਿਲਕੁਲ। ਇਹ ਹੁਣ ਜੋ ਝਾਂਜਾ ਚੱਲ ਰਿਹਾ, ਇਹਨੇ ਪਹਿਲਾਂ ਇਹ ਦੇਖ ਲਓ ਕਿਵੇਂ ਮੰਨ ਲਾ ਗਿਰ ਗਈ ਕਣਕ। ਜੋ ਦਾਣਾ ਨੀਚੇ ਆ ਗਿਆ, ਥੱਲੇ ਆ ਗਿਆ, ਉਹ ਤਾਂ ਮਾਜੂ ਪੈ ਜਾਣਾ। ਚਲੋ ਹੁਣ ਵੀ ਕੁਛ ਹੱਦ ਤੱਕ ਸਰ ਜੂਗਾ। ਕਈ ਵਾਰ ਕੁਦਰਤ ਇੰਨਾ ਕਹਿਰ ਕਰ ਦਿੰਦਾ ਕਿ ਪੱਕੀ ਹੋਈ ਫਸਲ ਤੇ ਜਾਂ ਤਾਂ ਬਹੁਤ ਜ਼ਿਆਦਾ ਮੀਂਹ ਬਾਰਿਸ਼ ਹੋ ਜਾਂਦੀ ਆ ਜਾਂ ਗੜੇਮਾਰੀ ਹੋ ਜਾਂਦੀ ਆ, ਹੈ ਨਾ। ਤਾਂ ਕਿਸਾਨ ਮੰਨ ਲਾ ਕਿ ਫਿਰ ਉਹਦੇ ਪੱਲੇ ਕੀ ਬਚਦਾ? ਕੁਛ ਨਹੀਂ ਬਚਦਾ। ਤਾਂ ਉਹਦੇ ਪੱਲੇ ਬਚਦਾ ਖੁਦਕਸ਼ੀ, ਕਿਉਂਕਿ ਉਹ ਪਹਿਲਾਂ ਹੀ, ਹੈ ਨਾ, ਇੰਨਾ ਖਰਚਾ ਕਰ ਚੁੱਕਿਆ ਹੁੰਦਾ। ਜਾਂ ਜ਼ਿਆਦਾ ਮੀਂਹ ਪੈਣ ਕਾਰਨ ਜਿਵੇਂ ਆਹ ਪਾਣੀ ਖੜ੍ਹਾ, ਇੱਦਾਂ ਪਾਣੀ ਖੜ੍ਹ ਜਾਂਦਾ ਤਾਂ ਨੀਚੇ ਜਿਹੜੇ ਦਾਣੇ ਹੁੰਦੇ ਨੇ ਥੱਲੇ, ਉਹ ਗਲ ਜਾਂਦੇ ਨੇ। ਜੇ ਗਲਣਗੇ ਨਹੀਂ ਤਾਂ ਉਹ ਮਾਜੂ ਪੈ ਜਾਂਦੇ ਨੇ, ਹੈ ਨਾ। ਯਾਰ ਕੁੱਲ ਮਿਲਾ ਕੇ ਨਾ ਮੰਨ ਲਾ ਕਿ ਆਪਾਂ ਕਈ ਵਾਰ ਕਹਿੰਦੇ ਆ ਕਿ ਜੱਟ ਜ਼ਿਮੀਂਦਾਰ ਤਾਂ ਐਂ ਐਸ਼ ਕਰਦੇ ਨੇ ਜਾਂ ਵੱਡੇ ਵੱਡੇ ਟਰੈਕਟਰ ਨੇ, ਵੱਡੀਆਂ ਵੱਡੀਆਂ ਕੋਠੀਆਂ ਨੇ। ਉਹ ਕੁਛ ਕੁ ਫਰਮਾਂ ਨੇ ਜਿਨ੍ਹਾਂ ਲਵੇ ਅਮੀਰੀ ਦਾ ਬਹੁਤ ਵੱਡਾ ਸਾਧਨ ਆ, ਬਹੁਤ ਵੱਡਾ ਮੰਨ ਲਾ ਕਿ ਉਹਨਾਂ ਲਵੇ ਪੈਲੀ ਜ਼ਿਆਦੇ ਆ। ਵੈਸੇ ਮੰਨ ਲਾ ਕਿ ਜੱਟ ਇੱਕ ਵੱਖਰੀ ਮੰਨ ਲਓ ਜਾਤ ਲਾ ਲਓ ਇਹਨੂੰ ਜਾਂ ਕੁਛ ਵੀ ਲਾ ਲਓ, ਪਰ ਕਿਸਾਨ ਉਹ ਆ ਜੋ ਫਸਲ ਪੈਦਾ ਕਰਦਾ, ਉਹ ਭਾਵੇਂ ਕੋਈ ਵੀ ਵਰਗ ਦਾ ਹੋਵੇ, ਕਿਸੇ ਵੀ ਜਾਤ ਦਾ ਹੋਵੇ। ਮੈਂ ਇਹ ਨਹੀਂ ਕਹਿੰਦਾ ਕਿ ਜੱਟਾਂ ਨਾਲ ਹੀ ਰੱਬ ਧੱਕਾ ਕਰਦਾ ਜਾਂ ਵਪਾਰੀ ਵਰਗ ਧੱਕਾ ਕਰਦਾ, ਜਾਂ ਆਪਾਂ ਮੰਨ ਲਾ ਕਿ ਕਈ ਲੋਕ ਕਹਿੰਦੇ ਨੇ ਜੱਟ ਤਾਂ ਐਵੇਂ ਨੇ ਜੀ, ਜੱਟ ਤਾਂ ਧਰਨੇ ਲਾਉਂਦੇ ਨੇ। ਇਹ ਇਕੱਲਾ ਜੱਟਾਂ ਦਾ ਨਹੀਂ ਹੈਗਾ ਜੀ। ਇਹ ਤੁਹਾਨੂੰ ਜਿਹੜਾ ਆਟਾ ਅੱਜ ਤੁਸੀਂ 25 ਰੁਪਏ, 26 ਰੁਪਏ ਕਿੱਲੋ ਖਾ ਰਹੇ ਹੋ, ਕਣਕ 22-23 ਰੁਪਏ ਲੈ ਕੇ, ਇਹ ਕਿਸੇ ਟਾਈਮ ਤੁਹਾਨੂੰ 50 ਰੁਪਏ ਮਿਲਣਾ। ਫਿਰ ਪਤਾ ਲੱਗਣਾ ਕਿ ਜੱਟ ਕਿਉਂ ਧਰਨੇ ਦਿੰਦਾ, ਕਿਉਂ ਮੰਨ ਲਾ ਕਿ ਜੱਟ ਸੜਕਾਂ ਜਾਮ ਕਰਦੇ ਨੇ, ਕਿਉਂ ਲੋਕ ਜੱਟ ਮੋਦੀ ਨੂੰ ਜਾਂ ਕਿਸੇ ਵੀ ਮੰਨ ਲਾ ਸਰਕਾਰਾਂ ਨੂੰ ਗਾਲਾਂ ਕੱਢਦੇ ਨੇ ਵੀ ਭਾਈ ਤੁਸੀਂ ਇਹਦਾ ਵਾਜਬ, ਜਾਂ ਤਾਂ ਸਾਨੂੰ ਇਹ ਵਾਜਬ ਰੇਟ ਦਿਓ ਜਾਂ ਫਿਰ ਤੁਸੀਂ ਇੱਕ ਕਿਸਾਨ ਤੋਂ ਲੈ ਕੇ ਲੁੱਟ ਕਿਉਂ ਕਰ ਰਹੇ ਹੋ? ਜਾਂ ਮੰਡੀਕਰਨ ਤੋੜਨ ਬਾਰੇ ਇਹ ਕਿਉਂ ਮੰਨ ਲਾ ਧਰਨੇ ਲਗਾਏ ਜਾਂਦੇ ਨੇ? ਇਸ ਕਰਕੇ ਲਾਏ ਜਾਂਦੇ ਨੇ ਕਿ ਮੰਨ ਲਓ ਜੱਟ ਤਾਂ ਆਪਦੇ ਖੇਤ 'ਚ ਫੇਰ ਵੀ ਪੈਦਾ ਕਰਕੇ ਖਾ ਲੂਗਾ, ਜੱਟ ਲਵੇ ਤਾਂ ਸਾਧਨ ਹੈਗਾ। ਜੱਟ ਲਾ ਲਓ ਜਾਂ ਕਿਸਾਨ ਲਾ ਲਓ, ਕਿਸਾਨ ਲਵੇ ਤਾਂ ਸਾਧਨ ਹੈਗਾ, ਪਰ ਜਿਹੜੇ ਹੋਰ ਵਰਗ ਆ ਗਏ ਨੇ ਕਈ, ਉਹ ਕਿੱਥੋਂ ਖਾਣਗੇ ਜਦੋਂ ਤੁਹਾਡਾ ਆਟਾ ਹੀ 100 ਰੁਪਏ ਕਿੱਲੋ ਹੋ ਗਿਆ? ਉਹ 100 ਰੁਪਏ ਕਿੱਲੋ ਕਿਵੇਂ ਹੋਣਾ ਜਦੋਂ ਮੰਡੀਕਰਨ ਟੁੱਟ ਗਿਆ? ਜਿਸ ਤਰ੍ਹਾਂ ਇਸ ਵਾਰ ਲਾ ਲਓ ਕਿ ਕਣਕ 3200-3300 ਰੁਪਏ ਨੂੰ ਵਿਕ ਚੁੱਕੀ ਹੈ, ਹੈ ਨਾ। 5-4 ਮਹੀਨਿਆਂ ਬਾਅਦ ਹੀ, 2-3 ਮਹੀਨਿਆਂ ਬਾਅਦ ਹੀ ਇੰਨਾ ਰੇਟ ਹੋ ਗਿਆ। ਤਾਂ ਕਰਕੇ ਜਦੋਂ ਨਾ ਇਹ ਸਰਕਾਰੀ ਖਰੀਦ ਬੰਦ ਹੋ ਗਈ, ਜੋ ਇਹ ਕਰਨਾ ਚਾਹੁੰਦੇ ਨੇ ਕਾਰਪੋਰੇਟ ਘਰਾਣੇ, ਉਸ ਤੋਂ ਬਾਅਦ ਇਹ ਨਾ ਸਰਕਾਰੀ ਖਰੀਦ ਆਪਾਂ ਲਾਲਚ 'ਚ ਆ ਕੇ ਕਣਕਾਂ ਵੇਚ ਦਿਆ ਕਰਨੀਆਂ ਨੇ ਵੱਧ ਰੇਟ ਦੇ ਚੱਕਰ 'ਚ। ਫਿਰ ਇਹਨਾਂ ਨੇ ਆਪਣੀ ਮਨਮਰਜ਼ੀ ਦੇ ਰੇਟ ਲਾਉਣੇ ਨੇ।
ਇਹ ਤਾਂ ਧਰਨੇ ਲਾਏ ਜਾਂਦੇ ਨੇ ਭਾਈ। ਮੰਨ ਲਓ ਇਹ ਇਕੱਲਾ ਜਿਹੜਾ ਲੋਕ ਕਹਿੰਦੇ ਨੇ, ਇੱਕ ਪਿੱਛੇ ਜਿਹੇ ਉਹ ਧਰਨੇ 'ਚ ਥੋੜ੍ਹਾ ਰੌਲਾ ਵੀ ਪਿਆ ਤੀ, ਉਹ ਕਹਿੰਦਾ ਮੈਂ ਆਪਣੇ ਕੋਠੇ 'ਤੇ ਕਣਕ ਬੀਜ ਲੂੰਗਾ। ਕੋਠੇ 'ਤੇ ਕਣਕਾਂ ਨਹੀਂ ਹੁੰਦੀਆਂ ਹੁੰਦੀਆਂ, ਇਹ ਤਾਂ ਖੇਤਾਂ 'ਚ ਹੁੰਦੀਆਂ ਹੁੰਦੀਆਂ ਨੇ। ਇਹ ਖੇਤਾਂ 'ਚ ਵੀ ਬਹੁਤ ਮਿਹਨਤ ਨਾਲ ਹੁੰਦੀਆਂ ਨੇ। ਜਿਹੜਾ ਕਿਸਾਨ ਆ, ਉਹਦੀ ਕੋਈ ਮੰਨ ਲਾ ਕਿ ਜ਼ਿੰਦਗੀ ਬਹੁਤੀ ਖੁਸ਼ਹਾਲ ਨਹੀਂ ਹੈਗੀ। ਉਹ ਮੰਨ ਲਓ ਕਿ ਅੰਨਦਾਤਾ, ਪੂਰੀ ਦੁਨੀਆ ਦਾ ਢਿੱਡ ਭਰਦਾ, ਠੀਕ ਆ। ਤੇ ਸਾਰੇ ਜਾਣੇ ਰਲ ਕੇ ਕਿਸਾਨ ਦਾ ਸਾਥ ਦਿਆ ਕਰੋ, ਭਾਵੇਂ ਉਹ ਕੋਈ ਵੀ ਵਰਗ ਦਾ ਇਨਸਾਨ ਆ। ਜੋ ਇਨਸਾਨ ਖੇਤੀ ਕਰਕੇ ਨਾ ਢਿੱਡ ਭਰ ਰਿਹਾ ਦੁਨੀਆ ਦਾ, ਉਹ ਕਿਸਾਨ ਆ। ਤੇ ਸਭ ਨੂੰ ਇਹ ਸੋਚਣਾ ਚਾਹੀਦਾ ਕਿ ਇੱਕ ਕੋਈ ਸਰਕਾਰੀ ਟੀਚਰ ਆ ਜਾਂ ਸਰਕਾਰੀ ਕੋਈ ਵੀ ਜੋਬ ਕਰਦਾ ਤਾਂ ਉਹਨੂੰ ਰਿਟਾਇਰਮੈਂਟ 'ਤੇ ਪੈਨਸ਼ਨ ਵੀ ਮਿਲਦੀ ਆ ਤੇ ਬਹੁਤ ਸਾਰਾ ਫੰਡ ਵੀ ਮਿਲਦਾ। ਜ਼ਿਮੀਂਦਾਰ, ਇਹ ਜੋ ਕਿਸਾਨ ਆ, ਉਹਨੂੰ ਕੀ ਮਿਲਦਾ? ਉਹਨੂੰ ਕੁਛ ਨਹੀਂ ਮਿਲਦਾ। ਜਦੋਂ ਉਹਨੂੰ ਵੀ ਬੁਢਾਪਾ ਪੈਨਸ਼ਨ ਹੋਣੀ ਚਾਹੀਦੀ ਆ ਕੋਈ, ਉਹਨੂੰ ਵੀ ਕੋਈ ਫੰਡ ਹੋਣਾ ਚਾਹੀਦਾ, ਹੈ ਨਾ। ਇਹ ਚੀਜ਼ਾਂ ਮੰਨ ਲਾ ਤਾਂ ਕਹੀਆਂ ਜਾਂਦੀਆਂ ਨੇ ਕਿ ਉਹ ਇੱਕ ਤਾਂ ਤੁਸੀਂ ਆਪਣਾ ਪਰਿਵਾਰ ਪਾਲਣ ਵਾਸਤੇ ਕੰਮ ਕਰਦੇ ਹੋ। ਇੱਕ ਕਿਸਾਨ ਇਹ ਆ ਕਿ ਚਲੋ ਆਪਣਾ ਪਰਿਵਾਰ ਤਾਂ ਪਾਲਦਾ ਹੀ ਆ, ਉਹ ਪੂਰੀ ਦੁਨੀਆ ਦਾ ਢਿੱਡ ਭਰਦਾ। ਜੇ ਕਿਸਾਨ ਫਸਲ ਉਗਾਊਗਾ ਤਾਂ ਹੀ ਜਾ ਕੇ, ਹੈ ਨਾ, ਜੀਵ ਜੰਤੂ ਲਾ ਲਓ ਕਿੰਨੇ ਹੀ, ਤੇ ਬਾਕੀ ਆਪਣੇ ਜੋ ਵੀ ਹੋਰ ਵਰਗ ਨੇ, ਤਾਂ ਸਭ ਨੂੰ ਜਾ ਕੇ, ਹੈ ਨਾ, ਅਨਾਜ ਮਿਲਦਾ। ਅਨਾਜ ਪੈਦਾ ਕਰਨਾ ਬਹੁਤ ਵੱਡੀ ਗੱਲ ਆ, ਕੋਈ ਛੋਟੀ ਜਿਹੀ ਗੱਲ ਤਾਂ ਹੈ ਨਹੀਂ। ਜਦੋਂ ਮੀਂਹ ਹਨੇਰੀ ਝੱਖੜ ਚੱਲਦੇ ਨੇ ਤਾਂ ਬਾਕੀ ਲੋਕ ਤਾਂ ਆਪਣੇ ਘਰਾਂ 'ਚ ਪੈ ਜਾਂਦੇ ਨੇ, ਪਰ ਜ਼ਿਮੀਂਦਾਰ ਨੂੰ ਪਤਾ ਵੀ ਉਹਦੇ ਦਿਲ 'ਤੇ ਕੀ ਬੀਤਦੀ ਹੁੰਦੀ ਆ। ਕਈ ਲੋਕ ਤਾਂ ਮੀਂਹ ਹਨੇਰੀਆਂ ਦਾ ਲੁਤਫ ਵੀ ਲੈਂਦੇ ਨੇ, ਨਜ਼ਾਰਾ ਵੀ ਲੈਂਦੇ ਨੇ, ਆਪਣੇ ਘਰਾਂ 'ਚ ਵੱਖ-ਵੱਖ ਪਕਵਾਨ ਵੀ ਬਣਾਉਂਦੇ ਨੇ। ਪਰ ਜੋ ਇੱਕ ਕਿਸਾਨ ਹੁੰਦਾ, ਉਹਨੂੰ ਆਪਣੀ ਫਸਲ ਦਾ ਫਿਕਰ ਹੁੰਦਾ ਕਿ ਹਾਂ ਯਾਰ, ਮੇਰੀ ਫਸਲ ਖੜ੍ਹੀ ਆ ਖੇਤ 'ਚ। ਇਹ ਕਿਸਾਨ ਦਾ ਹੀ ਐਡਾ ਵੱਡਾ ਦਿਲ ਆ ਕਿ ਜੋ ਆਪਣੀ ਲੱਖਾਂ ਦੀ ਫਸਲ ਖੇਤ 'ਚ ਛੱਡ ਦਿੰਦਾ। ਬਾਕੀ ਕੋਈ ਇਨਸਾਨ ਕੋਈ ਛੱਡ ਦੂਗਾ ਆਪਣਾ ਕੁਛ, ਮੰਨ ਲਾ ਕਿ ਖੇਤ ਦੇ ਵਿੱਚ ਜਾਂ ਮੰਨ ਲਾ ਕਿ ਖੁੱਲ੍ਹੇ ਆਸਮਾਨ ਦੇ ਹੇਠਾਂ? ਬਹੁਤ ਵੱਡਾ ਦਿਲ ਬਖਸ਼ਿਆ ਵੈਸੇ ਤਾਂ ਰੱਬ ਨੇ ਇੱਕ ਕਿਸਾਨ ਨੂੰ। ਉਹ ਕੋਈ ਵੀ ਹੋ ਸਕਦਾ, ਕਿਸੇ ਵੀ ਵਰਗ ਦਾ ਹੋ ਸਕਦਾ ਕਿਸਾਨ। ਬਾਕੀ ਬਾਈ ਤੁਸੀਂ ਸਾਰੇ ਜਾਣੇ, ਹੈ ਨਾ, ਮੈਂ ਇਹੀ ਗੱਲ ਸਾਰੀ ਵੀਡੀਓ 'ਚ ਦੱਸੀ ਆ ਕਿ ਜੋ ਵੀ ਕਿਸਾਨ ਜਥੇਬੰਦੀਆਂ ਨੇ ਜਾਂ ਜੋ ਵੀ ਕਿਸਾਨ ਧਰਨੇ ਲਾਉਂਦੇ ਨੇ ਤਾਂ ਉਹ ਸਭ ਲਈ ਲਾਉਂਦੇ ਨੇ, ਕਿਸੇ ਇਕੱਲੇ ਆਪਣਿਆਂ ਲਈ ਨਹੀਂ ਲਾਉਂਦੇ। ਤੇ ਉਹਨਾਂ ਦਾ ਸਤਿਕਾਰ ਕਰਿਆ ਕਰੋ, ਹੈ ਨਾ। ਉਹ ਘਰਾਂ 'ਚੋਂ ਵਿਹਲੇ ਨਹੀਂ ਹੈਗੇ ਕਿ ਐਵੇਂ ਹੀ ਉੱਠ ਕੇ ਤੁਰ ਜਾਂਦੇ ਨੇ, ਠੀਕ ਆ। ਉਹ ਸਾਰੀ ਦੁਨੀਆ ਵਾਸਤੇ ਹੀ ਸੋਚ ਰਹੇ ਨੇ। ਜਾਂ ਮੀਟਰ ਲਾ ਲਓ, ਮੀਟਰਾਂ ਬਾਰੇ ਵੀ ਮੰਨ ਲਾ ਇਕੱਲਾ ਕਿਸਾਨਾਂ ਨੂੰ ਇਹ ਨਹੀਂ ਬਿੱਲ ਆਉਣੇ। ਕੋਈ ਵੀ ਕੰਮ ਲਾ ਲਓ, ਜੋ ਕਿਸਾਨ ਜਥੇਬੰਦੀ ਆ ਪੂਰੀ ਸੋਝ ਬੂਝ ਨਾਲ ਸੋਚ ਕੇ ਕਰਦੀਆਂ ਨੇ। ਮੰਨ ਲਾ ਕਿ ਐਵੇਂ ਨਹੀਂ ਕੋਈ, ਉਹ ਵੀ ਉਹਨਾਂ ਪਿੱਛੇ ਵੀ ਬਹੁਤ ਵੱਡੇ ਵੱਡੇ ਮੰਨ ਲਾ ਕਿ ਸਿਆਣੇ ਇਨਸਾਨ ਨੇ ਜਿਹੜੇ ਮੰਨ ਲਾ ਕਿ ਇਹ ਫੈਸਲੇ ਲੈਂਦੇ ਨੇ ਕਿ ਇੱਥੇ ਅੱਜ ਧਰਨਾ ਲਾਉਣਾ, ਇਸ ਸੰਬੰਧ 'ਚ ਲਾਉਣਾ, ਹੈ ਨਾ। ਜਾਂ ਕਿਸੇ ਦੇ ਕੋਈ ਮਕਾਨ ਦੀ ਕੁਰਕੀ ਹੁੰਦੀ ਆ, ਜਾਂ ਕੋਈ ਮੰਨ ਲਓ ਕਿ ਘਰ ਤੋਂ ਬੇਘਰ ਹੋ ਰਿਹਾ ਜਾਂ ਜ਼ਮੀਨ ਤੋਂ ਬੇਜ਼ਮੀਨਾ ਹੋ ਰਿਹਾ, ਬੈਂਕਾਂ ਉਹਨੂੰ ਲੋਨ ਦੇ ਦੇ ਕੇ ਪਹਿਲਾਂ, ਫਿਰ ਜਦੋਂ ਕਰਜ਼ੇ ਦੀ ਮਾਰ 'ਚ ਹੋ ਜਾਂਦਾ ਤਾਂ ਉਹਦੀ ਕੁਰਕੀ ਕਰਦੀਆਂ ਨੇ। ਉਹ ਚੀਜ਼ਾਂ ਦੇ ਵਿੱਚ ਆਪਾਂ ਨੂੰ ਨਹੀਂ ਪਤਾ ਹੁੰਦਾ ਕਿ ਕਿਸੇ ਦਾ ਪਰਿਵਾਰ ਉੱਜੜ ਰਿਹਾ, ਤਾਂ ਕਰਕੇ ਕਿਸਾਨ ਜਥੇਬੰਦੀਆਂ ਧਰਨੇ ਲਾਉਂਦੀਆਂ ਨੇ। ਬਾਕੀ ਰਹੀ ਗੱਲ ਕਣਕ ਦੀ, ਕਣਕ ਦਾ ਰੇਟ ਤੁਸੀਂ ਆਉਣੇ ਵਾਲੇ 2-4 ਸਾਲਾਂ 'ਚ ਦੇਖਿਓ, ਇਹ ਮੰਡੀਕਰਨ ਤੋੜਨਾ ਚਾਹੁੰਦੀਆਂ ਨੇ ਮੰਨ ਲਾ ਜਿਹੜੀਆਂ ਕਾਰਪੋਰੇਟ ਘਰਾਣੇ ਨੇ। ਇਸ ਵਾਰ ਤੁਸੀਂ ਦੇਖਿਆ ਹੀ ਆ, ਤੁਹਾਨੂੰ ਇਹ ਆਟਾ, ਜੋ ਆਟਾ ਤੁਹਾਨੂੰ ਮੰਨ ਲਓ ਕਿ ਮੱਕੀ ਦਾ 30-32 ਮਿਲਦਾ ਸੀਗਾ, ਅੱਜ 50 ਮਿਲਦਾ। ਕਿਉਂ ਉਹ ਮਿਲਦਾ? ਕਿਉਂਕਿ ਉਹ ਆਪਣੇ ਹੱਥ 'ਚ ਹੈ ਨਹੀਂ ਹੁਣ, ਉਹ ਕਾਰਪੋਰੇਟ ਘਰਾਣਿਆਂ ਦੇ ਹੱਥ 'ਚ, ਉਹ ਆਪਣੀ ਮਰਜ਼ੀ ਨਾਲ ਵੇਚਦੇ ਨੇ। ਇਸ ਤਰ੍ਹਾਂ ਹੀ ਇਹ ਜੋ ਕਣਕ ਦਾ ਆਟਾ, ਇਹਦੇ ਖਾਏ ਬਿਨਾਂ ਤਾਂ ਸਰਨਾ ਨਹੀਂ, ਢਿੱਡ ਭਰੇ ਬਿਨਾਂ ਸਰਨਾ ਨਹੀਂ ਹੈਗਾ ਆਪਾਂ ਨੂੰ, ਖਾਣਾ ਤਾਂ ਆਪਾਂ ਅੰਨ ਹੀ ਆ। ਇਹ 100 ਰੁਪਏ ਕਿੱਲੋ ਹੋ ਜਾਣਾ ਜਦੋਂ ਮੰਡੀਕਰਨ ਟੁੱਟ ਗਏ। ਤੇ ਵੱਧ ਤੋਂ ਵੱਧ ਕਿਸਾਨਾਂ ਦਾ ਸਾਥ ਦਿਆ ਕਰੋ ਤੇ ਇਹ ਸੋਚਿਆ ਕਰੋ ਕਿ ਜੋ ਕਿਸਾਨ ਇਹ ਕਣਕ ਨੂੰ ਪੈਦਾ ਕਰਦਾ ਤਾਂ ਉਹਨੂੰ ਉਹਦਾ ਵਾਜਬ ਮੁੱਲ ਮਿਲਣਾ ਚਾਹੀਦਾ, ਨਾ ਕਿ ਵਪਾਰੀ ਵਰਗ ਨੂੰ। ਬਾਕੀ ਵੀਰੇ, ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ, ਹੈ ਨਾ, ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੇ ਨਹੀਂ ਕਰਿਆ ਵੀਰੇ, ਠੀਕ ਆ, ਤਾਂ ਜੋ ਅੱਗੇ ਨੂੰ ਹੋਰ ਵੀਡੀਓ ਤੁਹਾਡੇ ਲਵੇ ਸਭ ਤੋਂ ਪਹਿਲਾਂ ਪਹੁੰਚ ਸਕੇ। ਧੰਨਵਾਦ ਜੀ।